ਅੱਜ ਰਾਮਪੁਰਾ ਫੂਲ ਦੇ ਵਿੱਚ ਹਾਫ ਮੈਰਾਥਨ Rampura Phul 2025 ਦੇ ਵਿੱਚ ਜੋ ਕਰਵਾਈ ਗਈ, ਅੱਜ ਸਾਡੇ ਨਾਲ ਪੂਰੀ ਟੀਮ ਮੌਜੂਦ ਆ, ਕਰਦੇ ਹਾਂ ਗੱਲਬਾਤ। ਕਿਵੇਂ ਰਿਹਾ ਅੱਜ ਦਾ ਪ੍ਰੋਗਰਾਮ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਰਾਮਪੁਰਾ ਸਾਈਕਲਿੰਗ
ਸਰ, ਜਿਹੜਾ ਤੁਸੀਂ ਅੱਜ ਇਹ ਇਵੈਂਟ ਕਰਵਾਇਆ ਹੈਗਾ ਜੀ, ਕਿੰਨੇ ਬੱਚਿਆਂ ਨੇ ਭਾਗ ਲਿਆ ਤੇ ਕੀ ਆ ਤੁਹਾਡਾ ਟੀਚਾ ਕੀ ਆਉਣ ਵਾਲਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਾਡੇ ਸਾਰੇ ਰਾਮਪੁਰਾ ਸਾਈਕਲਿੰਗ ਗਰੁੱਪ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਜਿਹੜਾ ਸਾਡੇ ਤਕਰੀਬਨ 700 ਤੋਂ ਪਲੱਸ ਬੱਚਿਆਂ ਨੇ ਇੱਥੇ, ਪਾਰਟਿਸਪੈਂਟਸ ਨੇ ਹਿੱਸਾ ਲਿਆ। ਸਾਡੀ ਜੋ ਹਾਫ ਮੈਰਾਥਨ ਸੀ, ਜਿਸ ਦੇ ਵਿੱਚ 5 ਕਿਲੋਮੀਟਰ, 10 ਕਿਲੋਮੀਟਰ ਤੇ 21 ਕਿਲੋਮੀਟਰ ਦੀਆਂ ਦੌੜਾਂ ਸੀਗੀਆਂ ਅਲੱਗ-ਅਲੱਗ। ਫਿਰ ਅਸੀਂ ਕੈਟਾਗਰੀ ਵੀ ਬਣਾਈ ਸੀ up to 40, 40, 60, 60 plus, male, female। ਜਿਹੜੇ ਵੀ ਉਸ ਕੈਟਾਗਰੀ ਦੇ ਵਿੱਚ 10 ਤੇ 21 ਕਿਲੋਮੀਟਰ ਦੇ ਜੋ ਰਨਰ ਸੀਗੇ, ਉਸ ਦੇ ਵਿੱਚ ਫਸਟ, ਸੈਕੰਡ, ਥਰਡ ਜੋ ਆਏ, ਉਹਨਾਂ ਨੂੰ ਅਸੀਂ ਇੱਥੇ ਇਨਾਮ ਵੀ ਦਿੱਤੇ ਗਏ। ਰਾਮਪੁਰਾ ਸਾਈਕਲਿੰਗ ਗਰੁੱਪ ਵੱਲੋਂ ਉਹਨਾਂ ਨੂੰ ਮੈਡਲ ਵੀ ਦਿੱਤੇ ਗਏ, ਟੀ-ਸ਼ਰਟਸ ਵੀ ਦਿੱਤੇ ਗਈਆਂ। ਸਭ ਤੋਂ ਵੱਡੀ ਗੱਲ, ਹਰਿਆਲੀ ਦਾ ਇੱਕ ਸੁਨੇਹਾ ਦਿੱਤਾ ਗਿਆ ਸੀ। ਸਾਰੇ ਪਾਰਟਿਸਪੈਂਟਸ ਨੂੰ ਇੱਕ ਇੱਕ ਪਲਾਂਟ, ਬੂਟਾ ਵੀ ਵੰਡਿਆ ਗਿਆ। ਉਹ ਇਹਦੇ ਨਾਲ ਜੋ ਇਸ ਵਾਰੀ ਜੋ ਸਾਡਾ ਇਹ ਇਵੈਂਟ ਸੀਗਾ, ਇਸ ਦਾ ਮੇਨ ਥੀਮ ਸੀਗਾ "Rise and run against obesity"। Obesity ਮਤਲਬ ਮੋਟਾਪਾ। ਮੋਟਾਪਾ ਜਿਵੇਂ ਸਾਰੇ ਡਾਕਟਰ ਸਾਹਿਬ ਨੇ ਪਹਿਲਾਂ ਇੱਕ ਮੈਸੇਜ ਵੀ ਦਿੱਤਾ ਸੀ ਸਾਰੇ ਜਿੰਨੇ ਪਾਰਟਿਸਪੈਂਟਸ ਨੂੰ, ਇੱਕ ਪਬਲਿਕ ਨੂੰ, ਵੀ ਜੋ ਮੋਟਾਪਾ ਹੈ ਇੱਕ ਬਹੁਤ ਵੱਡੀ ਬਿਮਾਰੀ ਹੈ ਆਪਣੇ ਆਪ ਦੇ ਵਿੱਚ, ਜਿਸ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਜੁੜੀਆਂ ਹੋਈਆਂ। ਤਾਂ ਸਾਡਾ ਅੱਜ ਇਸ ਵਾਰ ਦਾ ਜੋ ਇਵੈਂਟ ਸੀ, ਇੱਕ ਪਬਲਿਕ ਲਈ, ਇੱਕ ਹਰ ਇੱਕ ਲਈ ਸੁਨੇਹਾ ਵੀ ਆਪਾਂ ਆਪਦੀ ਰੂਟੀਨ ਲਾਈਫ ਦੇ ਵਿੱਚੋਂ ਥੋੜਾ ਸਮਾਂ ਆਪਦੀ ਸਿਹਤ ਲਈ ਜ਼ਰੂਰ ਕੱਢੀਏ ਤੇ ਇਸ ਮੋਟਾਪੇ ਦੇ ਵਿੱਚੋਂ ਬਾਹਰ ਕੱਢੀਏ। ਜੇ ਸਾਡਾ ਲੋਗੋ ਦੇਖੋਗੇ, ਲੋਗੋ ਦੇ ਵਿੱਚ ਸ਼ਾਇਦ ਉਹ ਆਪਣੇ ਆਪ ਦੇ ਵਿੱਚ ਇੱਕ ਦੱਸ ਰਿਹਾ ਹੈ, ਓ ਮੀਨਜ਼ ਓਬੈਸਿਟੀ ਦੇ ਵਿੱਚੋਂ ਬਾਹਰ ਨਿਕਲ ਰਿਹਾ ਬੰਦਾ। ਤਾਂ ਅਸੀਂ ਉਸ ਨੂੰ ਦੇਖ ਕੇ ਹੀ ਆਪਣਾ ਲੋਗੋ ਵੀ ਉਸੇ ਤਰ੍ਹਾਂ ਡਿਜ਼ਾਈਨ ਕੀਤਾ ਸੀਗਾ ਵੀ ਮੇਨ ਸਾਡਾ ਜੋ ਇਸ ਵਾਰ ਦਾ ਮੇਨ, ਡਾਕਟਰ ਸਾਹਿਬ ਵੀ ਓਬੈਸਿਟੀ ਦੇ ਬਾਰੇ ਜੋ ਟੈਕਨੀਕਲ ਵਰਡਸ ਹੈ ਉਹ ਡਾਕਟਰ ਸਾਹਿਬ ਵੀ ਦੱਸਦੇ ਆ ਵੀ ਓਬੈਸਿਟੀ ਇੱਕ ਹੈ, ਜੋ ਮੋਟਾਪਾ ਹੈ ਉਹ ਆਪਣੇ ਆਪ ਦੇ ਵਿੱਚ ਬਿਮਾਰੀ ਹੈ। ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਅਸੀਂ ਇਸ ਤੋਂ ਵਿੱਚੋਂ ਬਾਹਰ ਨਿਕਲੀਏ। ਅਸੀਂ ਰਾਮਪੁਰਾ ਸਾਈਕਲਿੰਗ ਗਰੁੱਪ ਵੱਲੋਂ ਹਰ ਸਾਲ ਦੇ ਵਿੱਚ ਇੱਕ ਵਾਰੀ ਦੋ ਇਵੈਂਟ ਕਰਦੇ ਹਾਂ, ਇੱਕ ਵਾਰੀ ਸਾਈਕਲਿੰਗ ਤੇ ਇੱਕ ਵਾਰੀ ਰਨਿੰਗ ਦਾ ਇਵੈਂਟ ਕਰਦੇ ਹਾਂ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਰਜਿੰਦਰ ਜਿੰਦਲ ਜੀ ਸਟੈਲਕੋ ਸਾਹਿਬ ਦਾ, ਅਸ਼ੋਕ ਜੀ ਸਟੈਲਕੋ ਇੱਥੇ ਖੜੇ ਆ, ਇਹਨਾਂ ਦਾ ਕਿ ਇਹਨਾਂ ਨੇ ਹਰ ਵਾਰੀ ਦਾ ਜਿਹੜਾ ਵੀ ਸਾਡਾ ਇਵੈਂਟ ਹੁੰਦਾ ਇੱਥੇ ਸਟੈਲਕੋ ਦੇ ਵਿੱਚ ਹੀ ਹੁੰਦਾ। ਇਹਨਾਂ ਦੀ ਬਦੌਲਤ ਜਾਂ ਇਹਨਾਂ ਦੇ ਸਹਿਯੋਗ ਸਦਕਾ ਇਹ ਅਸੀਂ ਇਵੈਂਟ ਕਰ ਪਾਉਂਦੇ ਹਾਂ। ਇਸ ਦੇ ਨਾਲ ਨਾਲ ਸਾਡੇ ਹੋਰ ਹਰ ਇਵੈਂਟ ਦੇ ਵਿੱਚ ਵੱਖ-ਵੱਖ ਹੋਰ ਸਹਿਯੋਗੀ ਸੰਸਥਾਵਾਂ ਜਾਂ ਸੱਜਣ ਹੁੰਦੇ ਆ, ਜਿਵੇਂ ਇਸ ਵਾਰੀ ਰਾਇਲ ਸਟੇਟ ਗਰੁੱਪ ਹੈ, BSL financial services ਹੈ, ਮਾਊਂਟ ਲੇਕ ਰਾਜੀ ਸਕੂਲ ਹੈ, ਆਪਣਾ SR ਇਨਕਲੇਵਸ, ਸਹਾਰਾ ਸਿਟੀ, ਸਾਡੇ ਬਿਸਟਾਲੀਆ ਤੋਂ ਆਏ ਹੋਏ ਜਸਵਿੰਦਰ ਜੀ, ਇਹਨਾਂ ਵੱਲੋਂ ਇਸ ਵਾਰੀ ਸਟਾਲ ਲਗਾਈ ਵੀ ਸੀ, ਜੋ ਜਿੰਨੇ ਪਾਰਟਿਸਪੈਂਟਸ ਦੇ ਲਈ ਆਈਸਕ੍ਰੀਮ ਤੇ ਲੱਸੀ ਦਾ ਜਿੰਨਾ ਪ੍ਰਬੰਧ ਸੀ, ਉਹ ਇਹਨਾਂ ਵੱਲੋਂ ਕੀਤਾ ਗਿਆ ਸੀਗਾ। ਇਸ ਕਰਕੇ ਅਸੀਂ ਨਾਲ ਨਾਲ ਸਾਰੇ ਜਿੰਨੇ ਸਾਡੇ ਸਹਿਯੋਗੀ ਸੱਜਣ ਹੈ, ਜਿਨ੍ਹਾਂ ਨੇ ਸਾਨੂੰ ਇਸ ਇਵੈਂਟ ਨੂੰ ਕਾਮਯਾਬ ਕਰਨ ਦੇ ਵਿੱਚ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਸਾਰੇ ਵਿਨਰਸ ਜਿੰਨੇ ਹੈਗੇ ਆ, ਉਹਨਾਂ ਵਿਨਰਸ ਨੂੰ ਵੀ ਅਸੀਂ ਸ਼ੁਭ ਕਾਮਨਾਵਾਂ ਤੇ ਸ਼ੁਭ ਵਧਾਈਆਂ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਵੀ ਅਗਲੇ ਸਾਲ ਜਾਂ ਅਗਲਾ ਵੀ ਇਵੈਂਟ ਜੋ ਵੀ ਹੋਏਗਾ, ਇਸ ਤੋਂ ਵੀ ਵੱਧ ਪਾਰਟਿਸਪੈਂਟਸ ਇਸ ਦੇ ਵਿੱਚ ਹਿੱਸਾ ਲੈਣਗੇ। ਸਾਨੂੰ ਉਸ ਗੱਲ ਦੇ ਨਾਲ ਹੌਸਲਾ ਮਿਲਦਾ, ਜਿੰਨੇ ਵੱਧ ਪਾਰਟਿਸਪੈਂਟਸ ਇਸ ਦੇ ਵਿੱਚ ਹਾਜ਼ਰੀ ਲਗਵਾਉਂਦੇ ਆ। ਸਾਡਾ ਕੋਈ ਟੀਚਾ ਆਮ ਤੌਰ ਤੇ ਅੱਜ ਕੱਲ੍ਹ ਇਸ ਤਰ੍ਹਾਂ ਦੇ ਇਵੈਂਟ ਹੈ, ਬੜੀਆਂ ਸਾਰੀਆਂ ਆਰਗੇਨਾਈਜੇਸ਼ਨ ਦਾ ਇੱਕ ਬਿਜ਼ਨਸ ਟਾਈਪ ਬਣਦਾ ਜਾ ਰਿਹਾ ਹੈ। ਅਸੀਂ ਇੱਥੇ ਜੋ ਕਰਨਾ ਚਾਹੁੰਦੇ ਹਾਂ, ਇੱਕ ਬਹੁਤ ਹੀ ਰੀਜ਼ਨੇਬਲ ਫੀਸ ਦੇ ਅਗੇਂਸਟ ਕਰਦੇ ਹਾਂ, ਕਿਉਂਕਿ ਸਾਡੇ ਕੋਲੇ ਸਾਡਾ ਤਾਂ ਸਿੰਪਲ ਸਾਰੇ ਹੀ ਆਪਣੇ ਆਪਣੇ ਪ੍ਰੋਫੈਸ਼ਨ ਦੇ ਵਿੱਚ ਹੈ ਤੇ ਸਾਨੂੰ ਕਿਸੇ ਨੂੰ ਕੋਈ ਆਪਦਾ ਨਿੱਜੀ ਲਾਲਚ ਨਹੀਂ ਹੈ। ਤਾਂ ਸਾਡਾ ਤਾਂ ਮੇਨ ਟੀਚਾ ਹੀ ਇੱਕ ਸਿਹਤ ਸੰਬੰਧੀ ਇੱਕ ਸੁਨੇਹਾ ਹੁੰਦਾ ਆਸ-ਪਾਸ ਦੇ ਇਲਾਕੇ ਦੇ ਨੂੰ ਤੇ ਸ਼ਹਿਰ ਨੂੰ ਵੀ ਅਸੀਂ ਸਾਰੇ ਇੱਕ ਟਾਈਮ ਜ਼ਰੂਰ ਕੱਢੀਏ ਆਪਦੀ ਸਿਹਤ ਲਈ। ਮੈਂ ਡਾਕਟਰ ਸਾਹਿਬ ਨੂੰ ਕਹਿਣਾ ਵੀ ਜੋ ਸਾਡਾ ਇਸ ਦਾ ਮੁੱਖ ਥੀਮ ਹੈ ਓਬੈਸਿਟੀ, ਉਹਦੇ ਬਾਰੇ ਦੋ ਅੱਖਰ ਜ਼ਰੂਰ ਬੋਲੋ।
ਜੀ ਜੀ, ਡਾਕਟਰ ਸਾਹਿਬ, ਜਿਵੇਂ ਅੱਜ ਕੱਲ੍ਹ ਨਸ਼ਿਆਂ ਦੀ ਕਾਫੀ ਚਰਚਾ ਚੱਲ ਰਹੀ ਹੈ ਵੀ ਨਸ਼ਿਆਂ ਦੇ ਵਿੱਚ ਨੌਜਵਾਨੀ ਹੈ ਜਿਹੜੀ ਡੁੱਬ ਰਹੀ ਹੈ ਜੀ, ਉਹਦੇ ਬਾਰੇ ਦੋ ਸ਼ਬਦ।
ਨਸ਼ੇ ਤਾਂ ਪੰਜਾਬ ਨੂੰ ਜਿਵੇਂ ਡੋਬਣ 'ਚ ਸਭ ਤੋਂ ਇੱਕ ਨੰਬਰ ਤੇ ਨਸ਼ੇ ਹੀ ਹੈ ਤੇ ਸਾਡੀ ਜਿਹੜੀ ਇਹ ਮੁਹਿੰਮ ਹੈ ਰਨਿੰਗ ਤੇ ਸਾਈਕਲਿੰਗ, ਇਹ ਨਸ਼ਿਆਂ ਦੇ ਖਿਲਾਫ ਵੀ ਇੱਕ ਯੁੱਧ ਹੈ। ਸਾਡੀਆਂ ਜਿਹੜੀਆਂ ਪਹਿਲੀਆਂ ਰੇਸਾਂ ਹੋਈਆਂ, ਉਹ ਮੇਨਲੀ ਨਸ਼ਿਆਂ ਤੇ ਟਾਰਗੇਟ ਸੀ। ਹੁਣ ਇਸ ਵਾਰ ਦੀ ਜਿਹੜੀ ਇਵੈਂਟ ਹੋਈ ਹੈ, ਮੋਟਾਪੇ ਤੇ ਟਾਰਗੇਟ ਹੈ। ਮੋਟਾਪਾ ਇੱਕ ਆਪਦੇ ਆਪ 'ਚ ਬਿਮਾਰੀ ਨਹੀਂ ਹੈ, ਮੋਟਾਪਾ ਹਰੇਕ ਬਿਮਾਰੀ ਦੀ ਮਾਂ ਹੈ। ਮੋਟਾਪੇ, ਹਰੇਕ ਬਿਮਾਰੀ ਦੀ ਜੜ੍ਹ ਪਿੱਛੇ ਜਾ ਕੇ ਸਾਡੇ ਮੋਟਾਪੇ ਦੇ ਨਾਲ ਜੁੜ ਜਾਂਦੀ ਹੈ। ਤਾਂ ਸਾਡਾ ਇੱਕ ਮੈਸੇਜ ਹੈ ਲੋਕਾਂ ਨੂੰ ਕਿ ਆਪਣੇ ਸਰੀਰ ਲਈ, ਆਪਦੇ ਆਪ ਲਈ ਕੁਝ ਕਰੀਏ ਤਾਂ ਜੋ ਅਸੀਂ ਬਿਮਾਰੀਆਂ ਤੋਂ ਬਚੇ ਰਹੀਏ। ਜੇ ਅਸੀਂ ਐਕਸਰਸਾਈਜ਼ ਕਰਦੇ ਹਾਂ ਤਾਂ ਅਸੀਂ ਨਸ਼ਿਆਂ ਤੋਂ ਵੀ ਬਚੇ ਰਵਾਂਗੇ। ਐਕਸਰਸਾਈਜ਼ ਵੀ ਇੱਕ ਤਰ੍ਹਾਂ ਦੇ ਇੱਦਾਂ ਦੇ ਕੈਮੀਕਲ ਸਾਡੇ ਸਰੀਰ 'ਚ ਬਣਾ ਦਿੰਦਾ ਹੈ, ਤਾਂ ਸਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਹੀ ਨਹੀਂ ਲੱਗਦੀ। ਬੰਦਾ ਸਾਰਾ ਦਿਨ ਹੀ ਆਪਣੇ ਆਪ ਨੂੰ ਲਾਈਟ ਤੇ ਬਹੁਤ ਅੱਛਾ, ਇਹਨੂੰ ਵੀ ਮੈਂ ਕਹਿੰਦਾ ਇੱਕ ਤਰ੍ਹਾਂ ਦਾ ਨਸ਼ੇ ਵਾਂਗੂ ਹੀ ਹੋ ਜਾਂਦਾ ਹੈ। ਜੇ ਫਿਰ ਉਹ ਐਕਸਰਸਾਈਜ਼ 2 ਦਿਨ ਨਾ ਕਰੇ ਤਾਂ ਉਹਦਾ ਸਰੀਰ ਟੁੱਟਣ ਲੱਗ ਜਾਂਦਾ ਹੈ। ਤਾਂ ਉਸ ਨਸ਼ੇ ਨਾਲੋਂ ਜੇ ਇਸ ਤਰ੍ਹਾਂ ਦਾ ਨਸ਼ਾ ਕੀਤਾ ਜਾਵੇ ਜਿਹਦੇ ਨਾਲ ਕਿ ਲੌਂਗੇਵਿਟੀ ਆਉਂਦੀ ਹੈ, ਤੁਹਾਨੂੰ ਦੇਖ ਕੇ ਤੁਹਾਡੇ ਪਰਿਵਾਰ, ਤੁਹਾਡੇ ਆਂਢ ਗੁਆਂਢ, ਤੁਹਾਡੇ ਦੋਸਤ ਮਿੱਤਰ ਤੇ ਸਮਾਜ ਸਾਰੇ ਹੀ ਬਦਲਦੇ ਆ। ਮੈਂ ਡਾਕਟਰ ਹਾਂ, ਪਰ ਮੈਂ ਸਮਝਦਾ ਜੇ ਤੁਸੀਂ ਅੱਧਾ ਘੰਟਾ ਵੀ ਰੋਜ਼ ਐਕਸਰਸਾਈਜ਼ ਕਰੋ ਤਾਂ ਤੁਹਾਨੂੰ ਹਸਪੀਟਲ ਜਾਣ ਦੀ ਲੋੜ ਨਹੀਂ ਹੈ। ਜੇ ਤੁਸੀਂ ਇਹ ਅੱਧਾ ਘੰਟਾ ਅੱਜ ਨਹੀਂ ਕੱਢੋਗੇ ਤਾਂ ਜਿਹੜਾ ਕੁਝ ਤੁਸੀਂ ਅੱਜ ਕਰ ਰਹੇ ਹੋ, ਕੱਲ੍ਹ ਨੂੰ ਸਾਨੂੰ ਹੀ ਦੇ ਜਾਓਗੇ। ਤਾਂ ਮੇਰੀ ਤਾਂ ਸਾਰਿਆਂ ਨੂੰ ਇਹੀ ਹੈ ਕਿ ਉੱਠੋ ਤੇ ਕਮਰ ਕਸੋ, ਜੋ ਐਕਟੀਵਿਟੀ ਤੁਰ ਸਕਦੇ ਹੋ, ਰਨ ਕਰ ਸਕਦੇ ਹੋ, ਸਵਿਮ ਕਰ ਸਕਦੇ ਹੋ, ਜਿਮ ਜਾ ਸਕਦੇ ਹੋ, ਘਰ ਦੇ ਛੋਟੇ ਛੋਟੇ ਕੰਮ ਵੀ ਜੇ ਤੁਸੀਂ ਆਪ ਕਰਨ ਲੱਗ ਜਾਓ। ਅਸੀਂ ਸਾਰੀਆਂ ਚੀਜ਼ਾਂ ਤੇ ਬੰਦੇ ਰੱਖੇ ਹੋਏ ਹੈ, ਘਰ ਦੇ ਝਾੜੂ ਪੋਚਾ, ਕੱਪੜੇ ਧੋਣੇ, ਉੱਤੇ ਜਾਣਾ, ਮਸ਼ੀਨਾਂ ਦੀ ਵਰਤੋਂ ਘੱਟ ਕਰਕੇ ਆਪਦੇ ਹੱਥਾਂ ਦੀ ਵਰਤੋਂ ਕਰੋ। ਉਹ ਤੁਹਾਡੇ ਲਈ ਹੀ ਹੈ ਤੇ ਤੁਸੀਂ ਉਹਦੇ ਨਾਲ ਜ਼ਿਆਦਾ ਸਿਹਤਮੰਦ ਰਹੋਗੇ।
ਜੀ।
ਧੰਨਵਾਦ।